ਬਹੁਤ ਖੁਸ਼ੀ ਹੋ ਰਹੀ ਹੈ ਵੀਰ ਜੀ ਮੈਂ ਹੁਣ ਕੱਲ ਹੀ ਮੇਰੀ ਪਾਸਿੰਗ ਆਊਟ ਪੈਰੇਡ ਹੋਈ ਸੀ ਹੁਣ ਮੈਂ ਫਲਾਈਿੰਗ ਆਫੀਸਰ ਦੇ ਰੈਂਕ 'ਵਜੋਂ ਸਨਮਾਨਿਤ ਕੀਤਾ ਗਿਆ ਹੈ ਇੰਡੀਅਨ ਏਅਰ ਫੋਰਸ ਕੋਲ ਤੇ ਹੁਣ ਮੇਰੀ ਪੋਸਟਿੰਗ ਬੈਂਗਲੌਰ ਹੈਗੀ ਹੁਣ ਮੈਂ ਟਰਾਂਸਪੋਰਟ ਏਅਰਕ੍ਰਾਫਟ ਦਾ ਪਾਇਲਟ ਵਜੋਂ ਮੇਰੀ ਨੌਕਰੀ ਲੱਗੀ ਹੈ। ਦੇਖੋ ਜੀ ਮੇਰੀ ਸ਼ੁਰੂਆਤੀ ਪੜ੍ਹਾਈ 10ਵੀਂ ਤੱਕ ਮੈਂ ਅਕਾਲ ਅਕੈਡਮੀ ਭਾਈ ਦੇਸਾ ਵਿੱਚ ਕੀਤੀ ਹੈ। ਉਸ ਤੋਂ ਬਾਅਦ ਮੈਂ 11ਵੀਂ ਤੇ 12ਵੀਂ ਦੀ ਪੜ੍ਹਾਈ ਆਪਣੀ ਫਤਿਹਗੜ੍ਹ ਸਾਹਿਬ ਬਾਬਾ ਬੰਦਾ ਸਿੰਘ ਬਹਾਦਰ ਆਰਮਡ ਫੋਰਸਿਸ ਪੈਬ੍ਰੇਟਰੀ ਅਕੈਡਮੀ ਵਿੱਚ ਕੀਤੀ ਸੀ। ਉਸ ਤੋਂ ਬਾਅਦ ਮੈਂ 3 ਸਾਲ ਆਪਣੇ ਨੈਸ਼ਨਲ ਡਿਫੈਂਸ ਅਕੈਡਮੀ ਪੁੰਨੇ ਵਿੱਚ ਕੀਤੇ ਸੀਗੇ। ਫਿਰ 1 ਸਾਲ ਦੀ ਟ੍ਰੇਨਿੰਗ ਮੈਂ 에ਅਰ ਫੋਰਸ ਅਕੈਡਮੀ ਹਾਈਦਰਾਬਾਦ ਵਿੱਚ ਕੀਤੀ ਹੈ। ਇਸ ਤੋਂ ਬਾਅਦ ਮੈਂ ਪਾਸ ਆਊਟ ਹੋ ਕੇ ਫਲਾਈਂਗ ਅਫਸਰ ਬਣ ਗਿਆ। ਦੇਖੋ ਜੀ ਗੱਲ ਇਦਾਂ ਹੈ ਕਿ ਕੁਝ ਵੀ ਕਿਸੇ ਚੀਜ਼ ਦਾ ਆਪਾਂ ਜੇ ਟੀਚਾ ਬਣਾਈ ਮੈਂ ਕਦੇ ਵੀ ਨਹੀਂ ਸੋਚਿਆ ਕਿ ਇਸ ਮੁਕਾਮ ਤੱਕ ਪਹੁੰਚਾਂਗਾ ਆ ਦੇਖਿਆ ਜਾਵੇ ਤਾਂ ਮੈਂ ਆਪਣੀ ਪੂਰੀ ਫੈਮਿਲੀ ਸਟਰਕਚਰ ਦੇ ਵਿੱਚ ਪਹਿਲਾ ਆਫੀਸਰ ਬਣ ਰਿਆਂਗਾ ਤਾਂ ਬਹੁਤ ਕੁਝ ਹੋ ਰਹੀ ਹੈ ਮੈਨੂੰ ਮੈਂ ਬਾਕੀ ਆਪਣੇ ਜਿਹੜੇ ਨੌਜਵਾਨ ਨੇ ਉਹਨਾਂ ਨੂੰ ਵੀ ਇਹੀ ਕਹਿਣਾ ਚਾਹੂੰਗਾ ਕਿ ਸਸਤੇ ਜੋ ਆਪਣੇ ਆਪਾ ਸੋਚਦੇ ਨੇ ਕਿ ਸ਼ੁਰੂ-ਸ਼ੁਰੂ ਦੇ ਵਿੱਚ ਕਈ ਆਪਾ ਸਸਤਾ ਹੱਲ ਲੱਭਦੇ ਆਗੇ ਅੱਜਕੱਲ੍ਹ ਜਿਆਦਾ ਕੀ ਟ੍ਰੈਂਡ ਚੱਲ ਰਿਹਾ ਕਿ ਆਪਾਂ ਜਲਦੀ ਸੋਚਦੇ ਆਂ ਕਿ ਜਲਦੀ ਤੋਂ ਜਲਦੀ ਨੌਕਰੀ ਪਾ ਆਪਾਂ ਲੈਂਣ ਦੀ ਕੋਸ਼ਿਸ਼ ਕਰਦੇ ਆਂ ਤਾਂ ਆਪਾਂ ਛੋਟੀ ਚੀਜ਼ ਵਾਸਤੇ ਸੈਟਲ ਹੋ ਜਾਂਦੇ ਆਂਗੇ ਤਾਂ ਮੇਰੀ ਇਹੀ ਸਾਰਿਆਂ ਨੂੰ ਇਹ ਦਰਖਾਸਤ ਹੈ ਕਿ ਜਿਆਦਾ ਮਿਹਨਤ ਸ਼ੁਰੂਆਤੀ ਪੜਵੇ ਵਿੱਚ ਜੇ ਆਪਾਂ ਕਰਾਂਗੇ ਤਾਂ ਅੱਗੇ ਜਾ ਕੇ ਉਹ ਆਪਾਂ ਨੂੰ ਫਲ ਦੇਊਗੀ ਬਹੁਤ ਜ਼ਿਆਦਾ ਕੁਝ ਨਹੀਂ ਹੁਣ ਦੇਖੋ ਮੇਰੇ ਪਿਤਾ ਜੀ ਨੇ ਕਿ ਜਿਨ੍ਹਾਂ ਨੇ ਮੈਨੂੰ ਪੂਰੇ ਟਾਈਮ ਸਪੋਰਟ ਕੀਤੀ ਹੈਗੀ ਸ਼ੁਰੂਆਤ ਦੇ ਵਿੱਚ ਜਿਹੜੇ ਮੇਰੀ ਫਤਿਹਗੜ੍ਹ ਸਾਹਿਬ ਦੇ ਵਿੱਚ ਪੜ੍ਹਾਈ ਸੀਗੀ ਉਹਦੇ ਬਹੁਤ ਜ਼ਿਆਦਾ ਫੀਸ ਸੀ ਪਰ ਉਹਨਾਂ ਨੇ ਮੈਨੂੰ ਆਖਿਆ ਸੀਗਾ ਕਿ ਕੋਈ ਗੱਲ ਨਹੀਂ ਤੂੰ ਟੈਨਸ਼ਨ ਨਾ ਲੈ ਫੀਸ ਦਾ ਅਸੀਂ ਦੇਖ ਲਾਂਗੇ ਉਹਨਾਂ ਦੀ ਇਹ ਸਭ ਕੁਝ ਕੀਤਾ ਉਹਨਾਂ ਦੀ ਸਪੋਰਟ ਕਰਕੇ ਹੋਇਆ ਜੇ ਉਹਨਾਂ ਦੀ ਸਪੋਰਟ ਤੋਂ ਬਿਨਾਂ ਕੁਝ ਨਹੀਂ ਹੋ ਸਕਦਾ ਸੀ ਹਰਿ ਵਾਹਿਗੁਰੂ ਜੀ ਕਾ ਖਾਲਸਾ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਸਾਡੇ ਲਈ ਬਹੁਤ ਮਾਣ ਵਾਲੀ ਗੱਲ ਹੈ ਸਾਡੇ ਸੰਧੂ ਪਰਿਵਾਰ ਦਾ ਬੱਚਾ ਸਾਡੇ ਸਾਰੇ ਪਿੰਡ ਦਾ ਹੈ ਸਾਡੇ ਪਿੰਡ ਦਾ ਨਾਮ ਮਤਲਬ ਬਹੁਤ ਮਤਲਬ ਰੋਸ਼ਨ ਕੀਤਾ ਇਹਨਾਂ ਨੇ ਇੰਨੇ ਵੱਡੇ ਮਤਲਬ ਪਹਿਲਾ ਬੱਚਾ ਹੈ ਜਿਹੜਾ ਇਹ ਸਾਡੇ ਪਿੰਡ ਲਈ ਇੰਨਾ ਵੱਡਾ ਮਾਣ ਲੈ ਕੇ ਆਇਆ ਤੇ ਸਾਰਿਆਂ ਨੂੰ ਅਸੀਂ ਇਹੀ ਗੱਲ ਕਰ ਕਹਿੰਦੇ ਆ ਵੀ ਸਾਰੇ ਜਿਵੇਂ ਇਹ ਬੱਚੇ ਪਹਿਲਾਂ ਅਸੀਂ ਗੱਲ ਕਰਦੇ ਸੀ ਉੱਥੇ ਵੀ ਆ ਬੱਚੇ ਨਾਲ ਲੈ ਕੇ ਆਉਣੇ ਸੀ ਸਾਡੇ ਭਾਈ ਨੇ ਸੱਤੇ ਨੇ ਗੱਲ ਕਹੀ ਸਾਡੇ ਮਲਕੀਤ ਨੇ ਗੱਲ ਗਈ ਵੀ ਬੱਚਿਆਂ ਨੂੰ ਨਾਲ ਲੈ ਕੇ ਆਉਣਾ ਚਾਹੀਦਾ ਹੈ ਇਹੋ ਜੇ ਖੁਸ਼ੀ ਦੇ ਮੌਕੇ ਤੇ ਕਿਉਂਕਿ ਬੱਚਿਆਂ ਨੂੰ ਪਤਾ ਲੱਗੇ ਜੇ ਇਹਨਾਂ ਨੇ ਕੋਈ ਮਤਲਬ ਪੋਸਟ ਇੰਨੀ ਵਧੀਆ ਪਾਈ ਹੈ ਤੇ ਸਾਰੇ ਪਿੰਡ ਇਨਾਂ ਨੂੰ ਮਾਨ ਨਾਲ ਇਥੋਂ ਰਿਸੀਵ ਕਰਨ ਆਇਆ ਤੇ ਉਹਨਾਂ ਨੂੰ ਵੀ ਇਹ ਲੱਗੇ ਵੀ ਅਸੀਂ ਵੀ ਕੱਲ ਨੂੰ ਕੋਈ ਚੰਗਾ ਉਹਦਾ ਪਾਈਏ ਤੇ ਸਾਨੂੰ ਪਿੰਡ ਰਿਸੀਵ ਕਰਨ ਆਵੇ ਮਾਨ ਕਰੇ ਸਾਡੇ ਤੇ ਸਾਨੂੰ ਪਤਾ ਲੱਗੇ ਵੀ ਹਾਂਜੀ ਸਾਡਾ ਮਤਲਬ ਬੱਚਾ ਆਇਆ ਤੇ ਇਹ ਵੀ ਬਰੇਰ ਤੋਂ ਸਾਰਿਆਂ ਤੋਂ ਮੈਂ ਆਪਣੇ ਜ਼ਿਲ੍ਹੇ ਦੇ ਪੂਰੇ ਸਾਫਕਾ ਸੈਨਕਾਂ ਤੇ ਉਹਨਾਂ ਦੇ ਪਰਿਵਾਰ ਵੱਲੋਂ ਮਹਿਕਦੀਪ ਅਤੇ ਉਹਦੇ ਫਾਦਰ ਸਾਹਿਬ ਨੂੰ ਬਹੁਤ-ਬਹੁਤ ਵਧਾਈ ਦਿਨਾਂ ਜਿਨ੍ਹਾਂ ਨੇ ਆਪਣੇ ਪਿੰਡ ਨੰਗਲਕਲਾਂ ਅਤੇ ਨਾਲ-ਨਾਲ ਪੂਰੇ ਜ਼ਿਲ੍ਹੇ ਮਾਨਸਾ ਦਾ ਨਾਮ ਰੌਸ਼ਨ ਕੀਤਾ ਮੈਨੂੰ ਲੱਗਦਾ ਹੈ ਕਿ ਜਿੱਥੋਂ ਤੱਕ ਮੇਰੀ ਜਾਣਕਾਰੀ ਹੈ ਆਪਣੇ ਜ਼ਿਲ੍ਹੇ ਚ ਅਜਾ ਨਾ 에ਅਰ ਫੋਰਸ ਅਫਸਰ ਮੈਕਦੀਪ ਪਹਿਲਾ ਅਫਸਰ ਹੈ ਆਰਮੀ ਚ ਤਾਂ ਬਹੁਤ ਸਾਰੇ ਅਫਸਰ ਨੇ ਹੋਰ ਮਹਿਕਮੇ ਚ ਵੀ ਨੇ ਪਰ 에ਅਰ ਫੋਰਸ ਦੇ ਵਿੱਚ ਪਹਿਲਾ ਮੈਕਦੀਪ ਆਜੇ ਅਫਸਰ ਭਰਤੀ ਹੋਇਆ ਔਰ ਇਹਨਾਂ ਦੀ ਹੋਰ ਵੀ ਖੁਸ਼ੀ ਦੀ ਗੱਲ ਹੈ ਕਿ ਅਜੇ ਪਾਇਲਟ ਟ੍ਰਾਂਸਪੋਰਟਰ ਤੇ ਇਹਨਾਂ ਦੀ ਪੋਸਟਿੰਗ ਹੋਈ ਹੈ ਸੋ ਇਹਨਾਂ ਨੂੰ ਦੇਖ ਕੇ ਹੋਰ ਵੀ ਬੱਚਾ ਨੂੰ ਪ੍ਰੇਰਣਾ ਮਿਲੂਗੀ ਪ੍ਰੇਰਿਤ ਹੋਣਗੇ ਕਿ ਆਪਾਂ ਕਿਸੇ ਵੀ ਟੀਚਰ ਨੂੰ ਹਾਸਲ ਕਰ ਸਕਦੇ ਆ ਖਾਸ ਕਰਕੇ ਜਿਵੇਂ ਅੱਜ ਕੱਲ ਮਹਿਕਦੀਪ ਜੀ ਨੇ ਵੀ ਦੱਸਿਆ ਕਿ ਆਪਾਂ ਸੌਖਾ ਰਾਹ ਲੱਭਦੇ ਆ ਫਟਾਫਟ ਕੋਈ ਆਈਲੈਂਟਸ ਕਰਦਾ ਬਾਹਰ ਨੂੰ ਭਜਦਾ ਜਾਂ ਛੋਟੀਆਂ ਨੌਕਰੀਆਂ ਦੀ ਸੋਚਦਾ ਤਾਂ ਬੰਦੇ ਨੂੰ ਸੋਚ ਵੱਡੀ ਰੱਖਣੀ ਚਾਹੀਦੀ ਹੈ ਪਰਮਾਤਮਾ ਵੀ ਸਾਥ ਦਿੰਦਾ ਹੈ ਤੇ ਆਪਣਾ ਬੰਦਾ ਜੇ ਪੱਕੀ ਲਗਨ ਹੋਵੇ ਜਿੱਥੋਂ ਤੱਕ ਮੈਨੂੰ ਲੱਗਦਾ ਹੈ ਕਿ ਇਹਨਾਂ ਨੇ ਇੱਕ ਰਾਤ ਹੀ ਚੱਲੇ ਨੇ ਇਹ ਇੱਧਰ ਉੱਧਰ ਨਹੀਂ ਭਟਕੇ ਪਹਿਲਾਂ ਇਹਨਾਂ ਨੇ ਅਕਾਲ ਅਕੈਡਮੀ ਤੋਂ ਉੱਪਰ ਕੀਤੀ ਫੇਰਾ ਆਪਣੇ ਜੋ ਫਤੇਗੜ ਸਾਹਿਬ ਸਕੂਲ ਤੋਂ ਸਿੱਖਿਆ ਲੈਤੀ ਔਰ ਇਹ ਵੀ ਬਹੁਤ ਵੱਡੀ ਗੱਲ ਹੁੰਦੀ ਹੈ ਜੋ ਆਰਮਡ ਫੋਰਸ ਪ੍ਰੀਪਰੇਟਰੀ ਜੋ ਇੰਸਟੀਚੂਟ ਨੇ ਮਾਈ ਭਾਗੋ ਕੁੜੀਆਂ ਵਾਸਤੇ ਹੈ ਮਹਾਰਾਜਾ ਰਣਜੀਤ ਸਿੰਘ ਮੁੰਡਿਆਂ ਵਾਸਤੇ ਚੰਡੀਗੜ੍ਹ ਦੇ ਵਿੱਚ ਉਹਦੇ 'ਚ ਵੀ ਸਿਲੈਕਟ ਹੋਣਾ ਇੱਕ ਮਾਣ ਵਾਲੀ ਗੱਲ ਹੈ ਔਰ ਕੋਸ਼ਿਸ਼ ਕਰਨੀ ਚਾਹੀਦੀ ਹੈ ਇਹ ਆਪਣੇ ਵਾਸਤੇ ਬਹੁਤ ਵਧੀਆ ਮੌਕਾ ਹੈ। ਉਹ ਇੰਸਟੀਚੂਟ ਹੈ ਬਹੁਤ ਵਧੀਆ ਆਪਣੇ ਇਲਾਕੇ 'ਚ ਚੰਡੀਗੜ੍ਹ ਖੁੱਲੇ ਹੋਏ ਨੇ। ਹੋਰ ਵੀ ਨੌਜਵਾਨਾਂ ਨੂੰ ਇਹ ਤੋਂ ਜਾ ਕੇ ਸਿਲੈਕਟ ਹੋਣਾ ਚਾਹੀਦਾ। ਮੈਂ ਫਿਰ ਮਹਿਕਦੀਪ ਅਤੇ ਇਹਨਾਂ ਦੇ ਪਰਿਵਾਰ ਔਰ ਪੂਰੇ ਪਿੰਡ ਦੇ ਨੰਗਲ ਕਲਾ ਨੂੰ ਵਧਾਈ ਦੇਣਾ। ਖਾਸ ਕਰਕੇ ਜੋ ਪਿੰਡ ਦਾ ਜਿੰਦਾਬਾਦ ਗਰੁੱਪ ਬਣਿਆ ਹੋਇਆ ਹੈ, ਸਾਉਕਾ ਸੈਨਕਾ ਦਾ। ਉਹਨਾਂ ਨੂੰ ਬਹੁਤ-ਬਹੁਤ ਵਧਾਈ ਦੇਣਾ। ਇਹ ਕਿ ਹਰੇ ਖੁਸ਼ੀ ਦੇ ਮਾਮਲੇ 'ਚ ਇਕੱਠੇ ਹੁੰਦੇ ਆ ਕਿਉਂਕਿ ਖੁਸ਼ੀ ਵ ਸੋ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਜੀ ਬਹੁਤ ਖੁਸ਼ੀ ਹੋਈ ਹੈ ਜੀ ਬੇਤੇ ਦੇ ਨਾਮ ਰੋਸ਼ਨ ਕੀਤਾ ਬਾਕੀ ਮੈਂ ਪਿੰਡ ਵਾਲਿਆਂ ਦਾ ਬਹੁਤ-ਬਹੁਤ ਧੰਨਵਾਦ ਕਰਦਾ ਜਿਹੜੇ ਸਵੇਰ ਤੋਂ ਵੇਟ ਕਰ ਰਹੇ ਨੇ ਸਾਡੀ ਤੇ ਕੁਝ ਪ੍ਰੋਬਲਮਾਂ ਸੀ ਤਾਂ ਕਰਕੇ ਅਸੀਂ ਲੇਟ ਹੋ ਗਏ ਬਹੁਤ-ਬਹੁਤ ਧੰਨਵਾਦ ਸਾਰੇ ਪਿੰਡ ਵਾਲਿਆਂ ਦਾ ਤੇ ਸਾਡੀ 올 ਫੈਮਿਲੀ ਸੰਧੂ ਫੈਮਿਲੀ ਦਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਮੈਕਦੀਪ ਬੇਟੇ ਮੈਕਦੀਪ ਨੇ ਪਿਤਾ ਨੇ ਕੀ ਸੋਚਿਆ ਸੀ ਪਹਿਲਾਂ ਵੀ ਮੈਕਦੀਪ ਨੂੰ ਇਸ ਤਰ੍ਹਾਂ ਦਾ ਫਲਾਈਂਗ ਆਫਸਰ ਹੀ ਬਣਾਉਣਾ ਜਾਂ ਕੋਈ ਹੋਰ ਸੋਚਿਆ ਸੀ ਨਹੀਂ ਸੁਪਨੇ ਸਾਡੇ ਹੋਰ ਸੀ ਪ੍ਰਮਾਤਮਾ ਨੇ ਸਾਨੂੰ ਇਧਰਲੇ ਪਾਸੇ ਨੇ ਲਿਆਂਦਾ ਜੋ ਪ੍ਰਮਾਤਮਾ ਨੇ ਕੀਤਾ ਬਹੁਤ ਵਧੀਆ ਕੀਤਾ ਖੁਸ਼ੀ ਹੈ ਬਹੁਤ ਜਿਆਦਾ ਖੁਸ਼ੀ ਹੈ ਸਾਡੇ ਪਰਿਵਾਰ ਦੇ ਵਿੱਚੋਂ ਪਹਿਲਾ ਅਫਸਰ ਬਣ ਕੇ ਨਿਕਲਿਆ ਪਹਿਲਾ ਮੇਰੇ ਛੋਟੇ ਬ੍ਰਦਰ ਡਾਕਟਰ ਵੀ ਵੈਟਰਨਰੀ ਡਾਕਟਰ ਨੇ ਤੇ ਉਹਨਾਂ ਨੂੰ ਦੇਖ ਕੇ ਉਹਨਾਂ ਦੀ ਪ੍ਰੇਰਨਾ ਸਭ ਕਈ ਕਿ ਇਧਰ ਨੂੰ ਚੱਲੇ